ਸਾਨੂੰ ਜਿਵੇਂ ਸ਼ੌਂਕ ਹੈ ਜੀ ਸੇਵਾ ਕਰਨ ਦਾ, ਲੰਗਰ ਦਾ ਸ਼ੌਂਕ ਹੈ, ਜਿਵੇਂ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਡੀ ਐਮ ਸੀ ਹੋਸਪਿਟਲ ਦੇ ਬਾਹਰ ਦੋ ਹਜ਼ਾਰ ਅਠਾਰਾਂ ਤੋਂ ਲੰਗਰ ਚੱਲ ਰਿਹਾ। ਗੁਰੂ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਾਰਾ ਸਰਬੰਸ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਦੇਖੋ ਸਾਰਾ ਪਰਿਵਾਰ ਵਿਛੜ ਗਿਆ ਸੀ, ਸ਼ਹੀਦ ਹੋ ਗਏ ਸੀ ਛੋਟੇ ਸਾਹਿਬਜ਼ਾਦੇ। ਅਤੇ ਦਿਲ ਦੇ ਵਿੱਚ ਇੱਕ ਤਮੰਨਾ ਸੀ ਵੀ ਸ਼ਹਾਦਤਾਂ ਦੇ ਦਿਨ ਚੱਲ ਰਹੇ ਆ, ਵੀ ਕੁਛ ਐਸਾ ਲੰਗਰ ਲਾਈਏ। ਦੇਖੋ ਜੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਇਸ ਟਾਈਮ ਹੁੰਦੇ ਨਾ ਜੀ, ਉਸ ਟਾਈਮ ਖਾਣੇ ਦੇ ਲੰਗਰਾਂ ਦੀ ਲੋੜ ਸੀ, ਹੈ ਨਾ। ਹੁਣ ਅੱਜ ਦੇ ਡੇਟ ਦੇ ਵਿੱਚ ਚਲੋ ਖਾਣੇ ਦੇ ਲੰਗਰਾਂ ਦੀ ਲੋੜ ਦੇ ਨਾਲ ਨਾਲ ਐਜੂਕੇਸ਼ਨ ਦੇ ਲੰਗਰਾਂ ਦੀ ਲੋੜ ਹੈ, ਦਵਾਈਆਂ ਦੇ ਲੰਗਰਾਂ ਦੀ ਲੋੜ ਹੈ, ਆਪਰੇਸ਼ਨਾਂ ਦੇ ਲੰਗਰਾਂ ਦੀ ਲੋੜ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਇੱਕ ਇੱਦਾਂ ਦੇ ਸ਼ਖਸ ਕੋਲ ਲੈ ਕੇ ਪਹੁੰਚੇ ਹਾਂ ਤੁਹਾਨੂੰ, ਜਿਹਦੇ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ, ਉਪਰਾਲਾ ਕੀਤਾ ਜਾ ਰਿਹਾ ਚਸ਼ਮਿਆਂ ਨੂੰ ਲੈ ਕੇ। ਜੀ ਹਾਂ, ਜੇਕਰ ਤੁਹਾਡੀ ਨਜ਼ਰ ਘੱਟ ਆ ਜਾਂ ਤੁਹਾਨੂੰ ਦੇਖਣ ਦੇ ਵਿੱਚ ਪ੍ਰੋਬਲਮ ਹੋ ਰਹੀ ਹੈ, ਤੁਹਾਡੇ ਛੋਟੇ ਛੋਟੇ ਬੱਚੇ ਨੇ ਲੇਕਿਨ ਤੁਹਾਡਾ ਬਜਟ ਨਹੀਂ ਹੈਗਾ ਕਿਤੇ ਵੀ ਜਿਹੜਾ ਆ ਉਹਨਾਂ ਨੂੰ ਨਵੇਂ ਤੋਂ ਨਵੇਂ ਚਸ਼ਮੇ ਦਿਲਵਾਉਣ ਦਾ, ਤੇ ਅੱਜ ਸਾਡੇ ਨਾਲ ਐਮਪੀ ਸਿੰਘ ਯਾਨੀ ਕਿ ਸਿੰਘ ਆਪਟਿਕ ਦੇ ਜਿਹੜੇ ਮਾਲਕ ਨੇ ਉਹ ਮੌਜੂਦ ਨੇ, ਜਿਨ੍ਹਾਂ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਹੈ। ਜੀ ਹਾਂ, ਉਹਨਾਂ ਵੱਲੋਂ ਉਪਰਾਲਾ ਇਹ ਕੀਤਾ ਜਾ ਰਿਹਾ ਹੈ ਕਿ ਹਰ ਇੱਕ ਬੱਚੇ ਨੂੰ ਜਿਹੜਾ ਆ ਫ੍ਰੀ ਦੇ ਵਿੱਚ ਜਿਹੜਾ ਚਸ਼ਮਾ ਮਿਲੂਗਾ। ਸਾਰੀ ਗੱਲਬਾਤ ਜਾਣਾਂਗੇ ਕਿ ਕਿਵੇਂ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਆਈਡੀਆ ਆਇਆ ਤੇ ਕਿੰਨਾ ਬੱਚੇ ਲਈ ਹੈ। ਤੇ ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਤੁਸੀਂ
ਸਰ ਸਭ ਤੋਂ ਪਹਿਲਾਂ ਤਾਂ ਇਹ ਦੱਸੋ, ਦਿਮਾਗ ਦੇ ਵਿੱਚ ਕਿੱਦਾਂ ਆਈਡੀਆ ਆਇਆ ਕਿ ਇਸ ਚੀਜ਼ ਦਾ ਉਪਰਾਲਾ ਕਰਨਾ ਹੈ ਕਿ ਬੱਚਿਆਂ ਨੂੰ, ਜਿਹੜੇ ਬੱਚੇ ਦੇਖ ਨਹੀਂ ਸਕਦੇ, ਲੋੜਵੰਦ ਹੈ, ਜਾਂ ਹੋਰ ਬੱਚਿਆਂ ਨੂੰ, ਵੱਡਿਆਂ ਨੂੰ ਜਿਹੜਾ ਆ ਚਸ਼ਮਿਆਂ ਦਾ ਲੰਗਰ ਲਾਉਣ- ਅ, ਲਾਉਣਾ ਹੈ?
ਮੈਡਮ, ਇੱਕ ਚੀਜ਼ ਤੁਹਾਨੂੰ ਮੈਂ ਦੱਸਣੀ ਚਾਹੁੰਦਾ ਕਿ ਜਿਸ ਬੰਦੇ ਨੂੰ ਜਿਸ ਚੀਜ਼ ਦਾ ਸ਼ੌਂਕ ਹੁੰਦਾ ਨਾ, ਉਹਨੇ ਉਹ ਲੱਭ ਹੀ ਲੈਣਾ ਅਤੇ ਪਰਮਾਤਮਾ ਆਪੇ ਹੀ ਉਹ ਵਾਲੀਆਂ ਸਾਰੀਆਂ ਜਿਹੜੇ ਰਸਤੇ ਨੇ ਆਪਣੇ ਆਪ ਕੱਢਦਾ।
ਜੀ,
ਸਾਨੂੰ ਜਿਵੇਂ ਸ਼ੌਂਕ ਹੈ ਜੀ ਸੇਵਾ ਕਰਨ ਦਾ, ਲੰਗਰ ਦਾ ਸ਼ੌਂਕ ਹੈ, ਜਿਵੇਂ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਡੀ ਐਮ ਸੀ ਹੋਸਪਿਟਲ ਦੇ ਬਾਹਰ ਦੋ ਹਜ਼ਾਰ ਅਠਾਰਾਂ ਤੋਂ ਲੰਗਰ ਚੱਲ ਰਿਹਾ।
ਜੀ।
ਇੱਕ ਅਸੀਂ ਆਪਰੇਸ਼ਨਾਂ ਦਾ ਲੰਗਰ ਸ਼ੁਰੂ ਕੀਤਾ ਹੋਇਆ ਪਿਛਲੇ ਪੌਣੇ ਦੋ ਸਾਲ ਤੋਂ, ਇੱਕ ਆਪਣਾ ਆਈ ਹੋਸਪਿਟਲ ਖੋਲ੍ਹਿਆ ਅਤੇ ਉਹਦੇ ਵਿੱਚ ਸੋਲਾਂ ਸੌ ਤੋਂ ਜ਼ਿਆਦਾ ਲੋਕਾਂ ਦੇ ਅੱਖਾਂ ਦੇ ਆਪਰੇਸ਼ਨ ਕਰਾਏ ਹੈਗੇ ਆ। ਕਰਾਉਣ ਵਾਲਾ ਪਰਮਾਤਮਾ ਜੀ ਵਾਹਿਗੁਰੂ ਹੈ। ਬਹੁਤ ਸਾਰੇ ਲੋਕ ਇਹਨਾਂ ਦਿਨਾਂ ਦੇ ਵਿੱਚ ਨਾ ਜੀ, ਦਸੰਬਰ ਦੇ ਮਹੀਨੇ ਖੁਸ਼ੀਆਂ ਮਨਾਉਂਦੇ ਨੇ, ਹੈ ਨਾ, ਕਿਉਂਕਿ ਕਈ ਤਿਉਹਾਰ ਨੇ।
ਬਿਲਕੁਲ
ਚਲੋ ਹਰੇਕ ਨੂੰ ਹਰੇਕ ਦਾ ਤਿਉਹਾਰ ਮੁਬਾਰਕ ਹੈ, ਪਰ ਜੇ ਅਸੀਂ ਆਪਣਾ ਪੰਜਾਬੀ ਸਿੱਖ ਕਲਚਰ ਦੇਖੀਏ ਤਾਂ ਇਸ ਇਹਨਾਂ ਦਿਨਾਂ ਦੇ ਵਿੱਚ, ਪੋਹ ਦੇ ਵਿੱਚ ਨਾ ਅਸੀਂ ਲੋਕ ਕੋਈ ਖੁਸ਼ੀ ਦੇ ਪ੍ਰੋਗਰਾਮ ਨਹੀਂ ਕਰਦੇ, ਕਿਉਂਕਿ ਗੁਰੂ ਮਹਾਰਾਜ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਾਰਾ ਸਰਬੰਸ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਦੇਖੋ ਸਾਰਾ ਪਰਿਵਾਰ ਵਿਛੜ ਗਿਆ ਸੀ, ਸ਼ਹੀਦ ਹੋ ਗਏ ਸੀ ਛੋਟੇ ਸਾਹਿਬਜ਼ਾਦੇ।
ਜੀ, ਬਿਲਕੁਲ ਸਹੀ,
ਅਤੇ ਦਿਲ ਦੇ ਵਿੱਚ ਇੱਕ ਤਮੰਨਾ ਸੀ ਵੀ ਸ਼ਹਾਦਤਾਂ ਦੇ ਦਿਨ ਚੱਲ ਰਹੇ ਆ, ਵੀ ਕੁਛ ਐਸਾ ਲੰਗਰ ਲਾਈਏ। ਦੇਖੋ, ਜੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਇਸ ਟਾਈਮ ਹੁੰਦੇ ਨਾ ਜੀ, ਉਸ ਟਾਈਮ ਖਾਣੇ ਦੇ ਲੰਗਰਾਂ ਦੀ ਲੋੜ ਸੀ, ਹੈ ਨਾ।
ਬਿਲਕੁਲ।
ਹੁਣ ਅੱਜ ਦੇ ਡੇਟ ਦੇ ਵਿੱਚ ਚਲੋ ਖਾਣੇ ਦੇ ਲੰਗਰਾਂ ਦੀ ਲੋੜ ਦੇ ਨਾਲ ਨਾਲ ਐਜੂਕੇਸ਼ਨ ਦੇ ਲੰਗਰਾਂ ਦੀ ਲੋੜ ਹੈ, ਦਵਾਈਆਂ ਦੇ ਲੰਗਰਾਂ ਦੀ ਲੋੜ ਹੈ, ਆਪਰੇਸ਼ਨਾਂ ਦੇ ਲੰਗਰਾਂ ਦੀ ਲੋੜ ਹੈ।
ਅੱਛਾ ਭਾਜੀ, ਇੱਕ ਚੀਜ਼ ਹੋਰ, ਜਿਵੇਂ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸਾਰਿਆਂ ਨੂੰ ਪਤਾ ਆ, ਠੀਕ ਹੈ, ਪਰ ਅਸੀਂ ਦੇਖਿਆ ਖਾਣ ਪੀਣ ਦੇ ਲੰਗਰ ਲਾ ਦਿੰਦੇ, ਕੱਪੜਿਆਂ ਤੱਕ ਦੇ ਲੰਗਰ ਲਾ ਦਿੰਦੇ, ਪਰ ਤੁਸੀਂ ਚਸ਼ਮੇ ਦਾ ਲੰਗਰ ਲਾ ਕੇ ਬੈਠੇ ਹੋ, ਗੱਲ ਕੀ ਹੈ, ਕਾਰਨ ਕੀ ਹੈ ਇਹਦੇ ਵਿੱਚ?
ਦੇਖੋ, ਚਸ਼ਮਿਆਂ ਦਾ ਲੰਗਰ ਦਾ ਇਹ ਹੈ ਜੀ, ਕਿਉਂਕਿ ਇਹ ਸਾਡਾ ਸਾਡਾ ਕੰਮ ਹੈ, ਸਾਡਾ ਕਿੱਤਾ ਮਹਾਰਾਜ ਨੇ ਦਿੱਤਾ ਸਾਨੂੰ, ਪੱਚੀ ਸਾਲ ਹੋ ਗਏ ਕੰਮ ਕਰਦਿਆਂ, ਇਹਦੀ ਨੌਲੇਜ ਹੈ, ਸਾਡੇ ਕੋਲ ਸਿਸਟਮ ਹੈਗਾ।
ਜੀ ਜੀ।
ਅਤੇ ਮੇਰਾ ਦਿਲ ਸੀਗਾ, ਅਸੀਂ ਦੋ ਸਾਲ ਪਹਿਲਾਂ ਵੀ ਇਹੀ ਲੰਗਰ ਲਾਇਆ ਸੀ। ਨਾਲ ਮੈਂ ਇਹ ਵੀ ਕਿਹਾ ਸੀਗਾ ਲੋਕਾਂ ਨੂੰ ਇਹ ਨਾ ਲੱਗੇ ਵੀ ਸਿੰਘ ਆਪਟੀਕਲ ਵਾਲੇ ਆਪਣੀਆਂ ਐਨਕਾਂ ਵੇਚਣ ਦੇ ਚੱਕਰ 'ਚ ਸ਼ੀਸ਼ੇ ਪਾ ਰਹੇ। ਅਸੀਂ ਕਿਹਾ ਸੀ ਤੁਸੀਂ ਆਪਣਾ ਫਰੇਮ ਘਰੋਂ ਲਿਆਓ, ਤੁਹਾਨੂੰ ਤਾਂ ਵੀ ਅਸੀਂ ਇੱਕ ਬੱਚੇ ਨੂੰ ਇੱਕ ਐਨਕ ਅਸੀਂ ਸ਼ੀਸ਼ੇ ਫਰੀ ਪਾ ਕੇ ਦੇਵਾਂਗੇ, ਵਧੀਆ ਵਾਲੇ ਐਂਟੀ ਗਲੇਅਰ, ਕਿਉਂਕਿ ਮੇਰੇ ਬੱਚੇ ਜੋ ਯੂਜ਼ ਕਰਦੇ, ਮੈਂ ਕਹਿੰਦਾ ਕਿਸੇ ਦੇ ਬੱਚੇ ਵੀ ਯੂਜ਼ ਕਰਨ, ਹੈ ਨਾ, ਹਰੇਕ ਬੱਚੇ ਸਭ ਦੇ ਸਾਂਝੇ ਹੈ।
ਜੀ ਜੀ, ਕਿਆ ਬਿਲਕੁਲ
ਆਪਣੀਆਂ ਜਿਹੜੀਆਂ ਜੜ੍ਹਾਂ, ਆਪਣੀਆਂ ਰੂਟਸ ਵਧੀਆ ਹੋਣਗੇ ਨਾ ਜੀ, ਅਤੇ ਫਲ ਦਰਖਤ ਆਪੇ ਹੀ ਵਧੀਆ ਹੋਊਗਾ।
ਬਿਲਕੁਲ, ਕਹਿੰਦੇ ਨੇ ਪੱਤੇ ਨਾ ਬਣੋ, ਜੜ ਬਣੋ।
ਬਿਲਕੁਲ ਜੀ, ਮੈਂ ਇਹ ਚਾਹੁੰਦਾ ਵੀ ਕਈ ਵਾਰੀ ਨਾ ਕਈ ਜ਼ਰੂਰਤਮੰਦ ਬੰਦਾ ਉਹੀ ਸੌ ਦੋ ਸੌ ਵਾਲੇ ਸ਼ੀਸ਼ੇ ਪਵਾ ਕੇ ਖੁਸ਼ ਹੈ, ਹਰ ਅਗਲਾ ਸੱਤ ਅੱਠ ਸੌ ਹਜ਼ਾਰ ਨਹੀਂ ਖਰਚ ਸਕਦਾ।
ਬਿਲਕੁਲ
ਅਤੇ ਮੇਰਾ ਦਿਲ ਸੀਗਾ ਇੱਕ ਤਾਂ ਮਹਾਰਾਜ ਦੇ ਲੇਖੇ ਲੱਗ ਜੂ। ਦੇਖੋ, ਦਸਵੰਧ ਹਰੇਕ ਬੰਦੇ ਨੂੰ ਕੱਢਣਾ ਚਾਹੀਦਾ ਹੈ ਨਾ, ਗੁਰਬਾਣੀ ਵੀ ਕਹਿੰਦੀ ਦਸਵੰਧ ਕੱਢੋ ਪਰ ਅਕਲ ਦੇ ਨਾਲ ਕੱਢੋ।
ਬਿਲਕੁਲ ਬਿਲਕੁਲ
ਨਾਲੇ ਦੂਜੀ ਗੱਲ ਇਹ ਹੈ ਵੀ ਦਸਵੰਧ ਲੋਕਾਂ ਨੂੰ ਇਹ ਲੱਗਦਾ ਵੀ ਦਸਵੰਧ ਮੈਂ ਦਾਨ ਦੇ ਰਿਹਾ, ਦਸਵੰਧ ਦਾਨ ਨਹੀਂ ਹੁੰਦਾ, ਦਸਵੰਧ ਤਾਂ ਗੁਰੂ ਦੀ ਦਿੱਤੀ ਅਮਾਨਤ ਹੁੰਦੀ ਸਾਡੇ ਕੋਲ, ਉਹ ਅਸੀਂ ਕਿਸੇ ਨਾ ਕਿਸੇ ਰੂਪ 'ਚ ਉਹਨੂੰ ਵਾਪਸ ਕਰਨੀ ਹੁੰਦੀ ਹੈ, ਜਿਵੇਂ ਲੰਗਰਾਂ ਦੇ ਰੂਪ 'ਚ ਕਿਸੇ ਤਰ੍ਹਾਂ ਦੇ ਵੀ ਲੰਗਰ ਹੋਣ।
ਜੀ, ਬਿਲਕੁਲ
ਅਤੇ ਮੇਰਾ ਇਹ ਦਿਲ ਸੀਗਾ ਵੀ ਜੇ ਮੇਰੇ ਬੱਚੇ ਚੰਗਾ ਸ਼ੀਸ਼ਾ ਪਾਉਂਦੇ ਤਾਂ ਕਿਸੇ ਦੇ ਬੱਚੇ ਕਿਉਂ ਰਹਿਣ। ਇਸ ਕਰਕੇ ਅਸੀਂ ਇਹ ਉਪਰਾਲਾ ਕੀਤਾ ਵੀ ਅਸੀਂ ਹਰ ਬੱਚੇ ਨੂੰ ਆਪਣੇ ਭਾਵੇਂ ਘਰੋਂ ਫਰੇਮ ਲੈ ਕੇ ਆਉਣ, ਅਸੀਂ ਉਹ ਬੱਚੇ ਨੂੰ ਨੰਬਰ ਵਾਲੇ ਸ਼ੀਸ਼ੇ ਚਾਹੇ ਜ਼ੀਰੋ ਨੰਬਰ ਦੇ ਸ਼ੀਸ਼ੇ ਪਾ ਕੇ ਦੇਵਾਂਗੇ, ਕਿਉਂਕਿ ਨਾ ਪਿਛਲੀ ਵਾਰੀ ਬਾਈ ਤੇਈ ਹਜ਼ਾਰ ਐਨਕ ਬਣੀ ਹੈ ਜੀ, ਅਤੇ ਅਸੀਂ ਇੰਨਾ ਸਿਸਟਮ ਨਹੀਂ ਵੀ ਇੱਕ ਦਿਨ 'ਚ ਹਜ਼ਾਰ ਹਜ਼ਾਰ ਐਨਕ ਬਣਾ ਸਕੀਏ, ਅਸੀਂ ਬਾਹਰੋਂ ਫਿਟਿੰਗ ਕਰਾਉਂਦੇ ਹਾਂ।
ਬਿਲਕੁਲ ਬਿਲਕੁਲ ਜੀ
ਤੁਹਾਨੂੰ ਸ਼ੀਸ਼ੇ ਬਿਲਕੁਲ ਫਰੇ ਫਰੀ ਨੇ, ਫਰੇਮ ਤੁਹਾਡਾ ਤੁਸੀਂ ਆਪਣਾ ਲੈ ਕੇ ਆਉਣਾ, ਸ਼ੀਸ਼ੇ ਵੀ ਵਧੀਆ ਵਾਲੇ ਜਿਹੜੇ ਬਲੂ ਲਾਈਟਸ ਰੋਕਦੇ ਨੇ ਅੱਸੀ ਪਰਸੈਂਟ ਵੀਹ ਪਰਸੈਂਟ ਜਿਹੜੇ ਗੁੱਡ ਲਾਈਟਸ ਜਾਂਦੀਆਂ ਅੱਛੀ ਕੰਪਨੀ ਦੇ, ਉਹ ਸ਼ੀਸ਼ੇ ਪਾ ਕੇ ਦਿੰਦੇ ਹਾਂ।
ਜੀ,
ਸਿਰਫ ਜਿਹੜੀ ਫਿਟਿੰਗ ਹੋਣੀ ਹੈ ਜੀ ਉਹ ਬਾਹਰੋਂ ਹੋ ਕੇ ਆਉਣੀ, ਉਹਦੇ ਸੈਵਨਟੀ ਰੁਪੀਜ਼ ਉਹ ਚਾਰਜ ਕਰ ਰਹੇ ਹਾਂ। ਅਤੇ ਇਕੱਤੀ ਤਰੀਕ ਤੋਂ ਬਾਅਦ ਉਹੀ ਸ਼ੀਸ਼ਿਆਂ ਦਾ ਅਸੀਂ ਸਾਢੇ ਛੇ ਸੌ ਰੁਪਇਆ ਲਵਾਂਗੇ ਜੋ ਅਸੀਂ ਲੈਂਦੇ ਹਾਂ।
ਬਿਲਕੁਲ
ਅਤੇ ਸਾਨੂੰ ਲੱਗਿਆ ਸਾਡੇ ਕੋਲ ਇੰਨਾ ਸਮਾਨ ਪਿਆ ਹੋਇਆ, ਮਹਾਰਾਜ ਦੀ ਕਿਰਪਾ, ਚੱਲ ਕੋਈ ਗੱਲ ਨਹੀਂ ਕਿਸੇ ਲੇਖੇ ਲੱਗ ਜੇ ਜੀ, ਇਹ ਦਿਲ ਸੀਗਾ ਆਪਣਾ।
ਬਿਲਕੁਲ। ਤੇ ਕਦੋਂ ਤੱਕ ਇਹ ਲੰਗਰ ਜਿਹੜਾ ਰਹੂਗਾ ਤੇ ਕਿਹੜੇ ਤੁਸੀਂ ਕਹਿ ਰਹੇ ਸੀ ਸਪੈਸ਼ਲ ਬੱਚਿਆਂ ਲਈ ਹੈ ਕਿ ਵੱਡਿਆਂ ਲਈ ਵੀ ਹੈ?
ਨਹੀਂ ਦੇਖੋ ਜੀ, ਬੱਚਿਆਂ ਦਾ ਮੀਨਸ ਮਤਲਬ ਇਹ ਆ ਜਿਹੜੇ ਪੜ੍ਹਨ ਵਾਲੇ ਬੱਚੇ, ਚਾਹੇ ਉਹ ਦਸਵੀਂ ਦੇ ਹੋਣ, ਬਾਰ੍ਹਵੀਂ ਦੇ ਹੋਣ, ਬੀ ਏ ਦੇ ਹੋਣ, ਬੀ ਕੌਮ ਦੇ ਹੋਣ, ਪੜ੍ਹਨ ਵਾਲੇ ਬੱਚੇ।
ਜੀ,
ਮੇਰਾ ਦਿਲ ਇਹ ਆ ਵੀ ਜੋ ਲੋਕ ਨਹੀਂ ਲੈ ਸਕਦੇ ਉਹਨਾਂ ਤੱਕ ਤਾਂ ਮੈਂ ਜ਼ਰੂਰ ਪਹੁੰਚ ਕਰਾਂ, ਬਾਕੀ ਨਾ ਕਿਸੇ ਨੂੰ ਨਹੀਂ ਹੈਗੀ।
ਮਹਾਰਾਜ ਦੀ ਕਿਰਪਾ ਸਦਕਾ ਬਾਹਰ ਤੁਸੀਂ ਦੇਖੋ ਟੈਂਟ ਲਾਇਆ ਛੋਟਾ ਜਿਹਾ, ਉੱਥੇ ਕੌਫੀ ਦੀ ਮਸ਼ੀਨ, ਚਾਹ, ਕੌਫੀ, ਸੂਪ ਚੱਲ ਰਿਹਾ, ਨਾਲ ਬਿਸਕਿਟ, ਮੱਠੀਆਂ। ਇਕੱਤੀ ਦਸੰਬਰ ਤੱਕ ਇਹ ਗੁਰੂ ਦੇ ਲੰਗਰ ਚੱਲਣਗੇ।
ਕਿਆ ਬਾਤ,
ਸਾਡੇ ਕੋਲ ਜਿਹੜੇ ਲੋਕ ਬੜੀ ਦੂਰੋਂ ਦੂਰੋਂ ਆਉਂਦੇ ਨੇ, ਹੈ ਨਾ, ਉਹ ਆ ਕੇ ਇੱਥੇ ਚਾਹ ਕੌਫੀ ਵੀ ਪੀਣ, ਖਾਣੇ ਦੇ ਲੰਗਰ ਵੀ ਚੱਲ ਰਹੇ ਨੇ, ਚਾਹ ਕੌਫੀ ਦੇ, ਮੱਠੀਆਂ ਦੇ, ਸੂਪ ਦੇ, ਨਾਲ ਐਨਕਾਂ ਬਣਾ ਕੇ ਜਾਣ, ਸਾਨੂੰ ਸਾਨੂੰ ਅਸੀਸਾਂ ਦੇਣ, ਸਾਨੂੰ ਅਸੀਸਾਂ ਦੇਣ।
ਕਿਆ ਬਾਤ, ਮਤਲਬ ਖੁਸ਼ ਕਰਕੇ ਭੇਜਣਾ ਸਾਰਿਆਂ ਨੂੰ। ਬਿਲਕੁਲ
ਦੇਖੋ, ਹਰੇਕ ਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ, ਪਰ ਜੋ ਵੀ ਚੀਜ਼ ਅਸੀਂ ਵੀਡੀਓ 'ਚ ਬੋਲਦੇ ਹਾਂ ਜੈਨੂਅਨਲੀ ਉੱਦਾਂ ਹੀ ਹੁੰਦਾ।
ਜੀ,
ਕਈ ਲੋਕ ਨਾ ਵੀਡੀਓ ਸਿਰਫ ਪੰਜ ਮਿੰਟ ਜਾਂ ਪੰਜ ਸੈਕਿੰਡ ਦੀ, ਦਸ ਸੈਕਿੰਡ ਦੀ ਦੇਖ ਕੇ ਨਾਲ ਹੀ ਫੋਨ ਕਰ ਦਿੰਦੇ ਨੇ। ਹੋ ਸਕਦਾ ਗੁੱਸਾ ਨਾ ਕਰਿਓ, ਮੈਂ ਸਾਰਿਆਂ ਦੇ ਫੋਨ ਨਹੀਂ ਚੱਕ ਸਕਦੇ ਅਸੀਂ ਲੋਕ, ਕਿਉਂਕਿ ਕੰਮ ਵੀ ਕਰਨਾ ਹੁੰਦਾ।
ਜੀ
ਤੁਸੀਂ ਪੂਰੀ ਵੀਡੀਓ ਦੇਖ ਕੇ ਆਓ, ਕੋਈ ਵੀ ਚੀਜ਼ ਇਹਦੇ 'ਚ ਜੋ ਵੀ ਬੋਲਿਆ ਗਿਆ ਹਮੇਸ਼ਾ ਸਹੀ ਹੁੰਦਾ।
ਬਿਲਕੁਲ, ਤੇ ਉਹੀ ਮਿਲੂਗਾ ਜਿਹੜਾ ਕਿ ਬੋਲਿਆ ਗਿਆ।
ਬਿਲਕੁਲ ਜੀ, ਉਹੀ ਮਿਲੂਗਾ ਸੌ ਪਰਸੈਂਟ, ਕਿਤੋਂ ਵੀ ਚੈੱਕ ਕਰਾ ਸਕਦੇ ਹੋ।
ਬਿਲਕੁਲ। ਤੇ ਸਰ, ਕਿਤੇ ਨਾ ਕਿਤੇ ਇਹ ਹੁੰਦਾ ਕਿ ਤੁਸੀਂ ਬੋਲਦੇ ਕੁਝ ਹੋਰ ਹੋ ਤੇ ਲੋਕ ਗਲਤ ਕੁਝ ਹੋਰ ਸਮਝ ਲੈਂਦੇ ਨੇ, ਫਿਰ ਉਹ ਆ ਕੇ ਬਹਿਸ ਕਰਦੇ ਨੇ।
ਬਿਲਕੁਲ ਬਿਲਕੁਲ ਜੀ, ਮੈਂ ਕਈ ਵਾਰੀ ਮੈਨੂੰ ਬੜਾ ਫੀਲ ਹੁੰਦਾ ਲੋਕ ਪੂਰੀ ਵੀਡੀਓ ਦੇਖਦੇ ਨਹੀਂ ਹੈਗੇ। ਪਿੱਛੇ ਜੇ ਅਸੀਂ ਕਿਹਾ ਸੀਗਾ ਵੀ ਅਸੀਂ ਇੱਕ ਦੇ ਨਾਲ ਇੱਕ ਸਨ ਗਲਾਸਿਸ ਫ੍ਰੀ ਦੇ ਰਹੇ ਹਾਂ, ਉਹ ਦਿਖਾਈਆਂ ਵੀ ਵੀਡੀਓ ਦੇ ਵਿੱਚ, ਪਰ ਲੋਕ ਆ ਕੇ ਕਹਿਣਗੇ ਨਹੀਂ ਤੁਸੀਂ ਇੱਕ ਨਾਲ ਇੱਕ ਐਨਕ ਕਹੀ ਸੀਗੀ। ਦੇਖੋ ਹੁਣ ਨਜ਼ਰ ਵਾਲੀ ਐਨਕ ਅਤੇ ਸਨ ਗਲਾਸਿਸ ਜਿਹੜੀ ਧੁੱਪ ਵਾਲੀ ਦਾ ਫਰਕ ਹੁੰਦਾ।
ਫਰਕ ਹੁੰਦਾ ਹੈ।
ਮੈਂ ਉਹਨਾਂ ਨੂੰ ਕਹਿੰਦਾ ਜੀ ਤੁਸੀਂ ਵੀਡੀਓ ਦੇਖੋ, ਕਹਿੰਦੇ ਨਹੀਂ ਵੀਡੀਓ, ਮਤਲਬ ਮੈਂ ਕਿਸੇ ਨੂੰ ਕ੍ਰਿਟੀਸਾਈਜ਼ ਨਹੀਂ ਕਰਦਾ, ਮੈਂ ਗਲਤੀ ਨਹੀਂ ਮੰਨ ਕਿਸੇ ਕਹਿੰਦਾ।
ਆਪਣੀ ਗਲਤੀ ਨਹੀਂ ਮੰਨਦੇ।
ਕਈ ਵਾਰੀ ਲੋਕ ਐਕਸਾਈਟਡ ਹੀ ਇੰਨੇ ਜ਼ਿਆਦਾ ਹੁੰਦੇ, ਲੋਕ ਪੂਰੀ ਵੀਡੀਓ ਦੇਖਦੇ ਨਹੀਂ ਹੈ।
ਬਿਲਕੁਲ।
ਮੈਂ ਕਹਾਂਗਾ ਰੱਬ ਦਾ ਵਾਸਤਾ ਪੂਰੀ ਵੀਡੀਓ ਦੇਖੋ, ਸਮਝੋ, ਨਾ ਕਿਸੇ ਨੂੰ ਨਹੀਂ ਹੈਗੀ। ਤੁਸੀਂ ਇਕੱਤੀ ਦਸੰਬਰ ਤੱਕ ਆਓ, ਜਿੰਨੇ ਮਰਜ਼ੀ ਬੱਚਿਆਂ ਨੂੰ ਲੈ ਕੇ ਆਓ, ਜਿਹੜੇ ਪੜ੍ਹਨ ਵਾਲੇ ਬੱਚੇ ਨੇ, ਜਿਹੜੇ ਪੜ੍ਹਨਾ ਚਾਹੁੰਦੇ ਨੇ, ਕਿਉਂਕਿ ਬਹੁਤ ਲੋੜ ਹੈ ਸਾਡੀ ਜਨਰੇਸ਼ਨ ਨੂੰ, ਜਿਹੜੀ ਆਉਣ ਵਾਲੀ ਜਨਰੇਸ਼ਨ ਇਹੀ ਸਾਡਾ ਫਿਊਚਰ ਹੈ ਜੀ, ਅਤੇ ਇਹ ਉਹਨਾਂ ਨੂੰ ਬਹੁਤ ਲੋੜ ਹੈ ਵਧੀਆ ਸ਼ੀਸ਼ਿਆਂ ਦੀ।
ਹੂੰ ਬਿਲਕੁਲ
ਅਤੇ ਮੈਂ ਚਾਹੁੰਦਾ ਵੀ ਅਸੀਂ ਪਰਮਾਤਮਾ ਦਾ ਜ਼ਰੀਆ ਬਣੀਏ, ਉਹਨਾਂ ਨੂੰ ਬਹੁਤ ਘੱਟ ਰੀਜ਼ਨੇਬਲ ਪ੍ਰਾਈਸਿਸ ਦੇ ਵਿੱਚ ਉਹ ਚੀਜ਼ ਮੁਹੱਈਆ ਕਰਾ ਸਕੀਏ।
ਬਿਲਕੁਲ। ਕਿਆ ਬਾਤ ਹੈ। ਅੱਛਾ ਭਾਜੀ, ਕਦੋਂ ਤੱਕ ਇਹ ਲੰਗਰ ਜਿਹੜਾ ਹੈ ਰਹੂਗਾ ਤੁਹਾਡੇ ਵੱਲੋਂ, ਤੇ ਇਸ ਦੇ ਨਾਲ ਨਾਲ ਟਾਈਮਿੰਗ ਵੀ ਥੋੜ੍ਹੀ ਜਿਹੀ ਦੱਸ ਦਿਓ ਕਿ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਜਿਹੜੀ ਤੁਹਾਡੀ ਸ਼ਾਪ ਓਪਨ ਹੈ?
ਬਿਲਕੁਲ ਜੀ, ਸਾਡਾ ਇੱਕ ਤਾਂ ਜਿਹੜਾ ਲੁਧਿਆਣੇ ਮੇਨ ਬੱਸ ਸਟੈਂਡ ਹੈ ਜੀ, ਉਹਦੇ ਬਿਲਕੁਲ ਸਾਹਮਣੇ ਜਵਾਹਰ ਨਗਰ ਕੈਂਪ ਹੈ, ਮਿੱਡਾ ਚੌਂਕ, ਚੌਂਕ ਬੜਾ ਮਸ਼ਹੂਰ ਹੈ, ਮਿੱਡਾ ਚੌਂਕ ਹੈ ਲੁਧਿਆਣੇ ਬੱਸ ਸਟੈਂਡ ਦੇ ਸਾਹਮਣੇ।
ਜੀ ਜੀ ਬਿਲਕੁਲ
ਮਿੱਡਾ ਚੌਂਕ ਦੇ ਇੱਕ ਨੁੱਕਰ 'ਤੇ ਸਾਡਾ ਸਟੋਰ ਹੈ, ਤਿੰਨ ਮੰਜ਼ਲੀ, ਸਿੰਘ ਆਪਟਿਕਸ ਦੇ ਨਾਂ 'ਤੇ।
ਜੀ।
ਸਵੇਰੇ ਸਾਢੇ ਦਸ ਵਜੇ ਤੋਂ ਲੈ ਕੇ ਰਾਤੀ ਪੌਣੇ ਨੌ ਵਜੇ ਤੱਕ ਅਸੀਂ ਬੈਠਦੇ ਹਾਂ ਰੋਜ਼। ਸੰਡੇ ਵੈਸੇ ਅਸੀਂ ਦੋ ਤੋਂ ਛੇ ਬੈਠਦੇ ਹਾਂ, ਪਰ ਆਹ ਜਿਹੜਾ ਇਕੱਤੀ ਦਸੰਬਰ ਤੱਕ ਜਿਹੜਾ ਸੰਡੇ ਹੋਏਗਾ ਅਸੀਂ ਉਹ ਵੀ ਪੂਰਾ ਟਾਈਮ ਦੇਵਾਂਗੇ।
ਭਾਜੀ, ਕੁਝ ਜਾਂਦੇ ਜਾਂਦੇ ਸ਼ਹੀਦੀ ਦਿਹਾੜੇ ਚੱਲ ਰਹੇ, ਕੋਈ ਮੈਸੇਜ ਦੇਣਾ ਚਾਹੋਗੇ ਜਾਂ ਫਿਰ ਕੁਝ ਕਹਿਣਾ ਚਾਹੋਗੇ?
ਹਾਂ, ਸ਼ਹੀਦੀ ਦਿਹਾੜਿਆਂ 'ਤੇ ਮੈਂ ਸਿਰਫ ਇੰਨਾ ਕਹਿਣਾ ਚਾਹਾਂਗਾ ਵੀ ਆਪਾਂ ਕਿਸੇ ਦੇ ਤਿਉਹਾਰ ਨੂੰ ਮਾੜਾ ਨਹੀਂ ਕਹਿੰਦੇ, ਪਰ ਕਿਤੇ ਨਾ ਕਿਤੇ ਨਾ ਆਪਾਂ ਆਪਣਾ ਕਲਚਰ, ਆਪਣਾ ਵਿਰਸਾ ਨਾ ਭੁੱਲੀਏ। ਮੈਂ ਦੇਖਿਆ ਪਿਛਲੇ ਸਾਲ ਸ਼ਾਇਦ ਤੁਸੀਂ ਕਿ ਕਿਹਨਾਂ ਨੇ ਰਿਪੋਰਟਿੰਗ ਕੀਤੀ ਸੀ, ਸਰਾਭਾ ਨਗਰ ਮਾਰਕੀਟ ਦੇ ਵਿੱਚ ਜਾ ਕੇ ਘੱਟੋ ਘੱਟ ਅੱਸੀ ਨੱਬੇ ਬੰਦਿਆਂ ਨੂੰ ਉਹਨਾਂ ਨੇ ਪੁੱਛਿਆ ਵੀ ਛੋਟੇ ਸਾਹਿਬਜ਼ਾਦਿਆਂ ਦਾ ਨਾਮ ਕੀ ਹੈ, ਲੋਕਾਂ ਨੂੰ ਨਾਮ ਹੀ ਨਹੀਂ ਯਾਦ ਸੀਗੇ।
ਬਿਲਕੁਲ ਬਿਲਕੁਲ ਬਿਲਕੁਲ
ਕੀ ਆਪਣਾ ਕਲਚਰ ਹੈ? ਆਪਾਂ ਪੈਸੇ ਕਮਾ ਕੇ ਕਰਾਂਗੇ ਕੀ?
ਆਪਾਂ ਇੰਨੇ ਮਾਡਰਨ ਬਣ ਕੇ ਕਰਾਂਗੇ ਕਿ ਮੈਨੂੰ ਲੱਗਦਾ ਆਪਾਂ ਦੇਸੀ ਜ਼ਿਆਦਾ ਵਧੀਆ ਆ।
ਜੀ।
ਅੱਜ ਕੱਲ੍ਹ ਬੜੀ ਫੇਸਬੁੱਕ 'ਤੇ ਇੱਕ ਆ ਰਹੀ ਹੈ ਸਟਾਰਬਕਸ ਦੀ, ਤੁਸੀਂ ਦੇਖਿਆ ਹੋਵੇ ਸਟਾਰਬਕਸ ਦੇ ਬਾਹਰੋਂ ਲਿਖਿਆ ਵੀ ਪੰਜਾਬ 'ਚ ਸਟਾਰਬਕਸ ਇੱਦਾਂ ਦੇ ਹੋਣੇ ਚਾਹੀਦੇ ਆ, ਪੱਗਾਂ ਵਾਲੇ ਸਰਦਾਰ ਮੁੰਡੇ ਕੁੜੀਆਂ, ਪਰਾਂਦੇ ਵਾਲੀਆਂ ਕੁੜੀਆਂ, ਹੈ ਨਾ।
ਜੀ।
ਆਪਾਂ ਜ਼ਿਆਦਾ ਮਾਡਰਨ ਛੋਟੇ ਛੋਟੇ ਕੱਪੜੇ ਪਾ ਕੇ ਕੀ ਕਰਾਂਗੇ ਬਣ ਕੇ? ਠੀਕ ਹੈ, ਜਿਹਦਾ ਕਲਚਰ ਹੈ ਜੋ ਹੈ ਉਹ ਰੱਖੇ, ਪਾਓ ਜਿੱਦਾਂ ਦੇ ਮਰਜ਼ੀ ਕੱਪੜੇ।
ਪਰ ਕਿਤੇ ਨਾ ਕਿਤੇ ਵੈਸਟਰਨ ਕਲਚਰ ਵੀ ਜ਼ਰੂਰੀ ਹੈ।
ਮੈਂ ਕਹਿੰਦਾ ਵੈਸਟਰਨ ਕਲਚਰ ਕਰੋ, ਜੋ ਮਰਜ਼ੀ ਕਰੋ, ਅਸੀਂ ਵੀ ਕਰਦੇ ਹਾਂ, ਪਾਰਟੀਆਂ 'ਚ ਜਾਂਦੇ ਹਾਂ, ਪਰ ਅਸੀਂ ਆਪਣਾ ਵਿਰਸਾ ਨਾ ਭੁੱਲੀਏ, ਆਪਣੇ ਦਿਨ ਨਾ ਭੁੱਲੀਏ।
ਬਿਲਕੁਲ।
ਦੇਖੋ, ਜਿਨ੍ਹਾਂ ਦਿਨਾਂ ਦੇ ਵਿੱਚ ਸਾਡੇ ਵੱਡਿਆਂ ਦੇ ਨਾਲ ਕੁਛ ਵੀ ਇੱਦਾਂ ਦਾ ਹੋਇਆ, ਸ਼ਹੀਦ ਹੋਏ ਆ, ਉਹਨਾਂ ਨੂੰ ਯਾਦ ਤਾਂ ਕਰਨ ਦਾ ਮੌਕਾ ਚਾਹੀਦਾ।
ਬਿਲਕੁਲ।
ਲੋਕ ਐਵੇਂ ਜਲੇਬੀਆਂ ਦੇ ਲੰਗਰ ਪਤਾ ਨਹੀਂ ਕਿਹੜੇ ਕਿਹੜੇ ਲਾਈ ਜਾਂਦੇ ਯਾਰ, ਕੋਈ ਖੁਸ਼ੀ ਦੇ ਦਿਨ ਥੋੜ੍ਹੀ ਚੱਲ ਰਹੇ ਨੇ।
ਬਿਲਕੁਲ।
ਆਪਾਂ ਤਾਂ ਮੈਂ ਹਮੇਸ਼ਾ ਕਹਿੰਦਾ ਪੰਜਾਬੀ ਤਾਂ ਪੂਰੀ ਦੁਨੀਆ ਦੇ ਵਿੱਚ।
ਪਰ ਭਾਜੀ, ਤੁਸੀਂ ਕਹਿ ਰਹੇ ਹੋ ਜਲੇਬੀਆਂ ਦੇ ਹੋ ਗਏ ਜਾਂ ਖਾਣ ਪੀਣ ਦੇ, ਪਰ ਸਭ ਦਾ ਆਪਣਾ ਆਪਣਾ ਨਜ਼ਰੀਆ ਹੁੰਦਾ ਹੈ ਕਿ ਨਹੀਂ?
ਨਹੀਂ, ਬਿਲਕੁਲ ਨਜ਼ਰੀਆ ਹੁੰਦਾ ਜੀ, ਪਰ ਦੇਖੋ ਜਿੱਥੇ ਜਵਾਨ ਡੈਥਸ ਹੋਈਆਂ ਹੁੰਦੀਆਂ ਨੇ ਨਾ, ਉਹਨਾਂ ਦੇ ਭੋਗਾਂ 'ਤੇ ਮਿੱਠੇ ਨਹੀਂ ਚੱਲਦੇ ਹੁੰਦੇ। ਇਹ ਸੋਚਣ ਵਾਲੀ ਗੱਲ ਹੈ। ਮੈਂ ਕਿਸੇ ਨੂੰ ਉਹੀ ਮੈਂ ਕਹਿ ਰਿਹਾ, ਹਰ ਬੰਦੇ ਦੀ ਆਪਣੀ ਆਪਣੀ ਸੋਚ ਹੈ। ਆਪਾਂ ਸਾਰਾ ਸਾਲ ਖਾਂਦੇ ਹੀ ਹਾਂ, ਜੇ ਆ ਚਾਰ ਦਿਨ ਹਫ਼ਤਾ ਆਪਾਂ ਨਹੀਂ ਵੀ ਮਿੱਠਾ ਖਾਵਾਂਗੇ ਤਾਂ ਕੀ ਫਰਕ ਪੈ ਜਾਊਗਾ?
ਬਿਲਕੁਲ।
ਕੋਈ ਫਰਕ ਨਹੀਂ ਪੈਂਦਾ। ਸੋਚ ਹੁੰਦੀ ਹੈ ਸਾਰੀ। ਦੇਖੋ, ਮਹਾਰਾਜ ਵੀ ਹਮੇਸ਼ਾ ਉੱਥੇ ਹੀ ਕਿਰਪਾ ਕਰਦੇ ਨੇ ਜਿੱਥੇ ਅਸੀਂ, ਦੇਖੋ ਜਿਹਨੂੰ ਤੁਸੀਂ ਪਿਆਰ ਕਰਦੇ ਹੋ ਨਾ ਜੀ, ਉਹਨੂੰ ਕਿਤੇ ਨਾ ਕਿਤੇ ਤੁਹਾਡੀਆਂ ਨਾ ਪੋਜ਼ੀਟਿਵ ਜਿਹੜੀਆਂ ਵਾਈਬਸ ਨੇ ਨਾ ਟੱਚ ਕਰਦੀਆਂ ਨੇ।
ਬਿਲਕੁਲ।
ਤੁਸੀਂ ਕਿਸੇ ਨੂੰ ਵੀ ਧਰਮ, ਕਿਸੇ ਵੀ ਪਰਮਾਤਮਾ ਨੂੰ, ਜਿਹੜੇ ਮਰਜ਼ੀ ਰੱਬ ਨੂੰ ਯਾਦ ਕਰਕੇ ਦੇਖੋ, ਜਦੋਂ ਤੁਸੀਂ ਉਹਨੂੰ ਯਾਦ ਕਰੋਗੇ ਨਾ, ਕਿਸੇ ਬੰਦੇ ਨੂੰ ਵੀ ਯਾਦ ਕਰੋਗੇ ਨਾ, ਉਹਨੂੰ ਕਿਤੇ ਨਾ ਕਿਤੇ ਉਹਦੇ ਮਾਇੰਡ 'ਚ ਤੁਹਾਨੂੰ ਯਾਦ ਆਊਗੀ। ਕਿਉਂਕਿ ਜਦੋਂ ਫੋਨ ਨਹੀਂ ਹੁੰਦੇ ਸੀ ਨਾ, ਅਤੇ ਲੋਕਾਂ ਦੀਆਂ ਆਂਦਰਾਂ ਇੱਕ ਦੂਜੇ ਨੂੰ ਮਹਿਸੂਸ ਕਰਾਉਂਦੇ ਆ।
ਹੂੰ।
ਬੰਦਾ ਕਹਿੰਦਾ ਯਾਰ ਅੱਜ ਮੈਨੂੰ ਉਹਦੀ ਬੜੀ ਯਾਦ ਆ ਰਹੀ ਹੈ।
ਬਿਲਕੁਲ।
ਜਦੋਂ ਤੁਸੀਂ ਉਹਨੂੰ ਚਿੱਠੀ ਪਾਉਂਦੇ ਸੀ ਜਾਂ ਕਦੇ ਵਿਆਹ 'ਤੇ ਮਿਲਦੇ ਸੀ ਜਾਂ ਹਫ਼ਤੇ ਬਾਅਦ ਮਿਲਦੇ, ਕਹਿੰਦਾ ਹਾਂ ਯਾਰ ਮੈਨੂੰ ਵੀ ਤੇਰੀ ਦੋ ਦਿਨ ਪਹਿਲਾਂ ਬੜੀ ਯਾਦ ਆਈ। ਐਕਚੁਅਲੀ ਉਦੋਂ ਫੋਨ ਨਹੀਂ ਹੁੰਦੇ ਸੀ, ਹੁਣ ਫੋਨਾਂ ਨੇ ਥੋੜ੍ਹੀਆਂ ਦੂਰੀਆਂ ਘਟਾਤੀਆਂ ਨੇ, ਪਰ ਅਸੀਂ ਅੰਦਰੋਂ ਬੜੇ ਇਕੱਲੇ ਹੋ ਗਏ ਹਾਂ।
ਬਿਲਕੁਲ। ਬਿਲਕੁਲ।
ਇਸ ਕਰਕੇ ਤੁਸੀਂ ਜਦੋਂ ਮਹਾਰਾਜ ਨੂੰ ਯਾਦ ਕਰਦੇ ਹੋ ਨਾ, ਤਾਂ ਉਹ ਵੀ ਤੁਹਾਡੇ 'ਤੇ ਕੋਈ ਮਾੜਾ ਟਾਈਮ ਆਉਣ ਤੋਂ ਪਹਿਲਾਂ ਪਹਿਲਾਂ ਖੜ੍ਹਿਆ ਹੁੰਦਾ। ਉਹਨੂੰ ਵੀ ਸਭ ਪਤਾ ਹੁੰਦਾ ਵੀ ਕੀ ਵਧੀਆ ਹੁੰਦਾ ਤੇਰੇ ਲਈ, ਉਹੀ ਸੋਚ ਲੈ ਕੇ ਆਉਂਦੇ ਨੇ, ਉਹੀ ਸਭ ਕੁਛ ਅੱਗੇ ਖੜ੍ਹ ਕੇ ਕਰਾਉਂਦੇ ਨੇ। ਬਾਕੀ ਠੀਕ ਹੈ ਜੀ, ਮੈਂ ਸਭ ਨੂੰ ਅਪੀਲ ਕਰਾਂਗਾ ਵੀ ਤੁਸੀਂ ਵੱਧ ਤੋਂ ਵੱਧ ਜਿੰਨੇ ਵੀ ਤੁਹਾਡੇ ਪਿੰਡ ਦੇ, ਤੁਹਾਡੇ ਏਰੀਏ ਦੇ ਬੱਚੇ ਪੜ੍ਹਨ ਵਾਲੇ, ਜਿਹੜੇ ਬੱਚੇ ਗੌਰਮੈਂਟ ਸਕੂਲ 'ਚ ਪੜ੍ਹਦੇ ਨੇ, ਜਿਹੜੇ ਜਿਨ੍ਹਾਂ ਕੋਲ ਇੰਨੀਆਂ ਫੈਸਿਲਿਟੀਜ਼ ਨਹੀਂ ਹੈਗੀਆਂ, ਉਹਨਾਂ ਲਈ ਅਸੀਂ ਬੈਠੇ ਹਾਂ ਜੀ। ਤੁਸੀਂ ਸਾਡੇ ਕੋਲ ਆਓ, ਆਪਣੀਆਂ ਐਨਕਾਂ ਬਣਵਾ ਕੇ ਜਾਓ, ਵਧੀਆ ਸ਼ੀਸ਼ੇ ਪਵਾ ਕੇ ਜਾਓ।
ਸੋ ਆ ਲਓ ਜੀ, ਅਸੀਂ ਗੱਲ ਕਰ ਲਈਏ, ਜੇ ਗੱਲ ਕੀਤੀ ਜਾਵੇ ਐਨਕਾਂ ਦੀ, ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣਿਆ। ਜੇ ਤੁਹਾਡੀ ਵੀ ਨਿਗਾਹ ਘੱਟ ਆ ਜਾਂ ਤੁਹਾਨੂੰ ਵੀ ਜਿਹੜਾ ਚਸ਼ਮਾ ਬਣਵਾਉਣਾ ਹੈ ਤਾਂ ਜਲਦੀ ਤੋਂ ਜਲਦੀ ਇੱਥੇ ਆ ਕੇ ਵਿਜ਼ਿਟ ਕਰ ਲਓ। ਲੋਕੇਸ਼ਨ ਜਿਹੜੀ ਹੈ ਭਾਜੀ ਨੇ ਦੱਸ ਦਿੱਤੀ ਹੈ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headline. ਮੈਂ ਨੇਹਾ ਮਲਿਕ, ਕੈਮਰਾ ਪਰਸਨ ਦਇਆ ਨਾਲ।